ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਗਰਮੀਆਂ ਦੇ ਬਹੁਤ ਹੀ ਸੋਹਣੇ ਸੂਟ, ਸਾਰੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਹੋਣਗੇ। ਬਹੁਤ ਸੋਹਣੀ ਕਲੈਕਸ਼ਨ ਆ। ਕਈ ਭੈਣਾਂ ਦੀ ਰਿਕੁਆਇਰ ਹੁੰਦੀ ਆ ਪਿਓਰ ਦੁਪੱਟੇ ਦੇ ਨਾਲ, ਪ੍ਰਾਈਸ ਵੀ ਘੱਟ ਹੋਵੇ ਤੇ ਦੁਪੱਟਾ ਵੀ ਪਿਓਰ ਦਾ ਲੱਗਿਆ ਹੋਵੇ। ਉਹਦੇ ਅਕੋਰਡਿੰਗ Pure cameric ਦੇ ਇਹ ਸੂਟ ਨੇ ਤੇ ਨਾਲ ਇਹਨਾਂ ਦੇ ਦੁਪੱਟੇ ਲੱਗੇ ਹੋਏ ਆ ਪਿਓਰ ਦੇ ਜੀ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੇਰਾ WhatsApp ਦਾ ਨੰਬਰ ਸਕਰੀਨ ਤੇ ਸ਼ੋਅ ਹੋ ਰਿਹਾ, ਉਹਦੇ ਉੱਪਰ ਸੈਂਡ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਪੇਮੈਂਟ ਦਾ ਮੈਥਡ ਸਾਰੀਆਂ ਭੈਣਾਂ ਨੂੰ ਪਤਾ ਹੀ ਆ ਕਿ ਆਪਣਾ ਆਨਲਾਈਨ ਹੀ ਆ ਜੀ। ਆਨਲਾਈਨ ਪੇਮੈਂਟ ਆਪਾਂ ਲੈਂਦੇ ਆ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਟਿਚ ਕਰਵਾ ਕੇ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਜਿਵੇਂ ਵੀ ਤੁਹਾਨੂੰ ਸਹੀ ਲੱਗਦਾ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਦਿਖਾਉਣੀ ਅੱਜ ਦਾ ਪਹਿਲਾ ਸੂਟ। Pure cameric cotton ਦੇ ਇਹ ਸੂਟ ਨੇ। ਲਓ ਜੀ, ਪਰਪਲ ਸ਼ੇਡ ਦੇ ਉੱਪਰ ਆ, ਪ੍ਰਿੰਟਿੰਗ ਚੈੱਕ ਕਰ ਸਕਦੇ ਹੋ। ਆ ਗਲੇ ਦੇ ਉੱਪਰ ਪ੍ਰਿੰਟਿੰਗ ਬਣੀ ਹੋਈ ਆ, ਆ ਸਾਰੀ ਘੇਰੇ ਦੇ ਉੱਪਰ ਆਊਗੀ। ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਨੇ ਤੇ ਨਾਲ ਇਹਦੇ ਕੰਟਰਾਸਟ ਬਾਟਮ ਆ, ਪਿੰਕ ਸ਼ੇਡ ਦੀ ਬਾਟਮ ਆ ਜੀ। ਨਾਲ ਜਿੱਦਾਂ ਦੀ ਪ੍ਰਿੰਟਿੰਗ ਹੋਈ ਹੋਈ ਆ, ਇਹਦੇ ਵਿੱਚ ਪਿੰਕ ਸ਼ੇਡ ਦੀ ਪ੍ਰਿੰਟਿੰਗ ਆ, ਵਾਈਟ ਦੇ ਵਿੱਚ ਪਿੰਕ ਡਾਟਸ ਨੇ ਤੇ ਤੁਸੀਂ ਉਦਾਂ ਦੀ ਸੇਮ ਨਾਲ ਬਾਟਮ ਲੱਗੀ ਆ ਤੇ ਨਾਲ ਸੇਮ ਪਿਓਰ ਦਾ ਦੁਪੱਟਾ ਵਾ, ਟੂ ਸ਼ੇਡਡ ਹੀ। ਆ ਲਓ ਜੀ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਪੂਰੇ ਵਧੀਆ ਖੁੱਲੇ ਡੁੱਲੇ ਦੁਪੱਟੇ ਲੱਗੇ ਹੋਏ ਨੇ, ਪਿਓਰ ਦੇ ਦੁਪੱਟੇ ਨੇ। ਜਿਹੜਾ ਮਰਜ਼ੀ ਸੂਟ ਚੱਕ ਸਕਦੇ ਹੋ। ਪੂਰਾ ਵਧੀਆ ਸੌਫਟ ਵਾਲਾ ਸਾਰਾ ਫੈਬਰਿਕ ਲੱਗਿਆ ਹੋਇਆ, ਅਲੱਗ ਜੀ ਕਲੈਕਸ਼ਨ ਆ, ਪ੍ਰਿੰਟਿੰਗ ਵੀ ਬਹੁਤ ਸੋਹਣੀ ਆ। ਕਲਰ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ। ਨੈਕਸਟ ਕਲਰ ਹੈਗਾ ਬਲੂ ਦੇ ਨਾਲ, ਬਲੂ ਦੇ ਨਾਲ ਗ੍ਰੀਨ ਦਾ ਕੰਟਰਾਸਟ ਆ, ਸੇਮ ਗ੍ਰੀਨ ਦੇ ਬਲੂ ਗ੍ਰੀਨ ਦਾ ਦੁਪੱਟਾ ਵਾ, ਨਾਲ ਪਿਓਰ ਦਾ ਹੀ ਸੇਮ ਲੱਗਿਆ ਹੋਇਆ। ਜਿਹੜਾ ਵੀ ਕੰਟਰਾਸਟ ਤੁਹਾਨੂੰ ਸੋਹਣਾ ਲੱਗਦਾ, ਤੁਸੀਂ ਉਹ ਚੱਕ ਸਕਦੇ ਹੋ।
ਲਓ ਜੀ, ਅਗਲਾ ਕੰਟਰਾਸਟ ਹੈਗਾ ਵਾ ਮਸਟਰਡ ਸ਼ੇਡ ਦੇ ਨਾਲ। ਮਸਟਰਡ ਦੇ ਨਾਲ ਮਹਿਰੂਨ ਦਾ ਕੰਟਰਾਸਟ ਆ। ਕੰਟਰਾਸਟ ਬਹੁਤ ਸੋਹਣੇ ਆਏ ਨੇ ਸਾਰੇ ਦੇ ਸਾਰੇ। ਜਿਹੜਾ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਆਪਣਾ ਲੈ ਸਕਦੇ ਹੋ। ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੋਂ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਨੇ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣੀ ਆ ਮੈਂ। ਇਹਦੇ ਵਿੱਚ ਆਪਾਂ ਤਿੰਨ ਕਲਰ ਖੋਲੇ ਨੇ। ਆਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਪੰਜ ਕਲਰ ਮਿਲ ਜਾਣਗੇ ਜੀ। ਲਓ, ਇਹ ਹੈਗਾ ਇਸ ਤਰ੍ਹਾਂ ਘੇਰਾ ਬਣਿਆ ਹੋਇਆ, ਬਲੂ ਸ਼ੇਡ ਦੀ ਸ਼ਰਟ ਆ, ਸਕਿਨ, ਇੱਥੇ ਫਲਾਵਰ ਆਊਗਾ, ਉੱਪਰ ਸਾਰੇ ਇਸ ਤਰ੍ਹਾਂ ਪ੍ਰਿੰਟਿੰਗ ਆਊਗੀ। ਇੱਧਰ ਬਾਹਾਂ ਆਉਣਗੀਆਂ, ਬਾਹਾਂ ਦੀ ਪ੍ਰਿੰਟਿੰਗ ਵੀ ਸੇਮ ਘੇਰੇ ਨਾਲ ਦੀ ਆਊਗੀ। ਤੇ ਇਹ ਹੈਗੀ ਸਾਰੀ ਘੇਰੇ ਦੀ ਲੁੱਕ। ਬਲੂ ਸ਼ੇਡ ਦੇ ਉੱਪਰ ਆ, ਨਾਲ ਇਹਦੇ ਬਲੂ ਹੀ ਬਾਟਮ ਆਊਗੀ ਪਲੇਨ, ਤੇ ਨਾਲ ਇਹਨਾਂ ਦੇ ਡਿਜੀਟਲੀ ਦੁਪੱਟੇ ਆਉਣਗੇ ਪਿਓਰ ਦੇ। ਦੋਨੇ ਡਿਜ਼ਾਈਨ ਬਹੁਤ ਸੋਹਣੇ ਆ, ਸੁਪਰ ਹਿੱਟ ਆ, ਵਧੀਆ ਨੇ, ਬਹੁਤ ਸੋਹਣੀ ਕਲੈਕਸ਼ਨ ਆ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਪ੍ਰਾਈਸ ਵੀ ਬਹੁਤ ਰੀਜ਼ਨੇਬਲ ਆ, ਸਿਰਫ ਸਾਢੇ ਬਾਰਾਂ ਸੌ ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਆ, ਜਿਹੜਾ ਮਰਜ਼ੀ ਸੂਟ ਤੁਸੀਂ ਚੱਕ ਸਕਦੇ ਹੋ। ਪਲੀਜ਼ ਕਲਰ ਚੁਆਇਸ ਦੋ ਰੱਖ ਲਿਆ ਕਰੋ, ਜਿਵੇਂ ਇੱਕ ਭੈਣ ਨੇ ਇੱਕੋ ਹੀ ਕਲਰ ਕਰਤਾ ਤਾਂ ਸੈਕਿੰਡ ਨੇ ਵੀ ਉਹ ਕਰਤਾ, ਜਾਂ ਤਾਂ ਦੋ ਚੁਆਇਸ ਤਾਂ ਜ਼ਰੂਰ ਕਲਰਾਂ ਦੀਆਂ ਰੱਖ ਲਿਆ ਕਰੋ, ਤਾਂ ਕਿ ਇੱਕ ਨਾ ਹੋਵੇ ਤਾਂ ਸੈਕਿੰਡ ਤੁਹਾਨੂੰ ਅਸੀਂ ਸੈਂਡ ਕਰ ਸਕੀਏ। ਤੇ ਕਈ ਵਾਰੀ ਪ੍ਰੋਬਲਮ ਇਹੀ ਹੋ ਜਾਂਦੀ ਆ ਕਲਰਾਂ ਦੀ ਵੀ, ਇੱਕ ਭੈਣ ਨੇ ਇੱਕ ਕਲਰ ਕੀਤਾ ਤਾਂ ਦੂਸਰੇ ਵਾਲਿਆਂ ਨੇ ਵੀ ਉਹੀ ਸਿਲੈਕਟ ਕਰ ਲੈਂਦੇ ਆ, ਤਾਂ ਕਲਰ ਦੀ ਬਹੁਤ ਪ੍ਰੋਬਲਮ ਆ ਜਾਂਦੀ ਆ। ਇਹ ਹੈਗਾ ਕਾਫੀ ਸ਼ੇਡ ਦੇ ਉੱਪਰ, ਇਹ ਬਲੂ ਦੇ ਉੱਪਰ ਸੀ, ਇਹ ਕਾਫੀ ਦੇ ਉੱਪਰ ਆ। ਸੇਮ ਇਹਦੇ ਨਾਲ ਪਿਓਰ ਦਾ ਹੀ ਦੁਪੱਟਾ ਲੱਗਿਆ ਹੋਇਆ। ਨੈਕਸਟ ਕਲਰ ਇਹਦੇ ਵਿੱਚ ਹੈਗਾ ਜੀ ਮੋਰ ਪੰਖੀਆ ਸ਼ੇਡ। ਆ ਲਓ, ਕਲਰ ਇਹਨਾਂ ਦੇ ਬਹੁਤ ਸੋਹਣੇ ਨੇ। ਨਾਲ ਸੇਮ ਬਾਟਮ ਆਊਗੀ, ਨਾਲ ਸੇਮ ਹੀ ਡਿਜੀਟਲ ਦੁਪੱਟਾ ਆਊਗਾ। ਅਗਲਾ ਸ਼ੇਡ ਹੈਗਾ ਜੀ ਬਲੈਕ। ਬਲੈਕ ਦੇ ਨਾਲ ਆ ਬਲੈਕ ਹੀ ਬਾਟਮ ਆਊਗੀ, ਇਹਦੇ ਨਾਲ ਵੀ ਬਲੈਕ ਦੁਪੱਟਾ ਆਊ, ਸਾਰਾ ਡਿਜੀਟਲ। ਇਹਦੀ ਸਾਰੀ ਡਿਜ਼ਾਈਨਿੰਗ ਮੈਂ ਆਪਾਂ ਬਲੂ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਤਾ, ਜਸਟ ਕਲਰਾਂ ਦਾ ਫਰਕ ਆ, ਜਿਹੜਾ ਬਲੂ ਦੀ ਜਗ੍ਹਾ ਤੇ ਸਿਰਫ ਕਲਰ ਚੇਂਜ ਹੋ ਰਹੇ ਨੇ। ਅਗਲਾ ਹੈਗਾ ਜੀ ਮਸਟਰਡ ਸ਼ੇਡ।
ਲਓ ਜੀ, ਇਹ ਹੈਗਾ ਮਸਟਰਡ ਸ਼ੇਡ ਦੇ ਉੱਪਰ, ਨਾਲ ਸੇਮ ਪਲੇਨ ਬਾਟਮ ਆਊਗੀ ਤੇ ਨਾਲ ਸੇਮ ਫੁੱਲ ਪਿਓਰ ਦਾ ਦੁਪੱਟਾ ਆਊਗਾ। ਕਲਰ ਪੰਜੇ ਦੇ ਪੰਜੇ ਹੀ ਪੂਰੇ ਸੁਪਰ ਹਿੱਟ ਵਧੀਆ ਕਲਰ ਨੇ, ਜਿਹੜਾ ਮਰਜ਼ੀ ਤੁਸੀਂ ਚੱਕ ਸਕਦੇ ਹੋ। ਬਿਨਾਂ ਲਾਈਨਿੰਗ ਤੋਂ ਬਣਨ ਵਾਲੇ ਸੂਟ ਨੇ, ਗਰਮੀਆਂ ਦੀ ਬੈਸਟ ਕਲੈਕਸ਼ਨ ਆ। Pure cambric ਆ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂ ਹੈਗਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਲਓ ਜੀ, ਦੋ ਸੂਟ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਜਾਮ ਦੇ ਉੱਪਰ, ਥ੍ਰੈਡ ਵਰਕ ਦੇ ਹੋ ਕੇ ਆਏ ਨੇ ਇਹ। ਆਹ ਲਓ ਜੀ, ਵਾਈਟ ਥ੍ਰੈਡ ਦੇ ਨਾਲ ਉੱਪਰ ਨੂੰ ਇਸ ਤਰ੍ਹਾਂ ਪੈਨਲਸ ਜਾਂਦੀਆਂ ਨੇ, ਘੇਰੇ ਦੇ ਉੱਪਰ ਇਸ ਤਰ੍ਹਾਂ ਸਾਰਾ ਕੰਮ ਹੋਇਆ, ਸਾਰਾ ਥ੍ਰੈਡ ਦੇ ਨਾਲ ਹੋਇਆ ਹੋਇਆ। ਆਲ ਓਵਰ ਪੰਜ ਮੀਟਰ ਦਾ ਸੂਟ ਆ ਇਹ ਤੇ ਨਾਲ ਇਹਨਾਂ ਦੇ ਹੈਗੇ ਨੇ ਜੀ ਡਿਜੀਟਲ ਦੁਪੱਟੇ ਲੱਗੇ ਹੋਏ ਪਿਓਰ ਦੇ ਹੀ, ਸਾਰਾ ਡਿਜੀਟਲ ਆ ਦੁਪੱਟਾ ਬਹੁਤ ਸੋਹਣਾ ਤੇ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਜਾਮ ਦਾ ਬੇਸ ਆ, ਵਧੀਆ ਕਾਟਨ ਲੱਗੀ ਹੋਈ ਆ ਪੂਰੀ ਵਧੀਆ, ਇੱਕ ਪਰਸੈਂਟ ਵੀ ਲਾਈਨਿੰਗ ਦੀ ਲੋੜ ਨਹੀਂ। ਇਹਦੇ ਵਿੱਚ ਦੋ ਹੀ ਆ, ਬਲੈਕ ਵਾਈਟ ਦਾ ਕੰਬੀਨੇਸ਼ਨ ਹੀ ਆ ਦੋਨਾਂ ਦੇ ਵਿੱਚ ਹੀ। ਆ ਲਓ, ਇਹ ਵਾਈਟ ਦੇ ਉੱਪਰ ਬਲੂ ਆ ਗਿਆ ਜੀ। ਏਕੇ ਟੈਕਸ ਬ੍ਰਾਂਡ ਦੇ ਨੇ, ਬਹੁਤ ਸੋਹਣੀ ਕਲੈਕਸ਼ਨ ਆ, ਬ੍ਰਾਂਡਡ ਨੇ ਤੇ ਸਾਰੇ ਥ੍ਰੈਡ ਵਰਕ ਹੋਇਆ ਹੋਇਆ ਤੇ ਬੇਸ ਵੀ ਪੂਰੇ ਵਧੀਆ ਲੱਗੇ ਹੋਏ ਨੇ। ਆ ਲਓ ਜੀ, ਸੇਮ ਡਿਜ਼ਾਈਨ ਆ, ਉੱਪਰ ਤੱਕ ਸੇਮ ਪੈਨਲਸ ਜਾਂਦੀਆਂ ਨੇ, ਜਸਟ ਕਲਰ ਦਾ ਫਰਕ ਆ। ਇਹਦਾ ਵਾਈਟ ਬੇਸ ਰਹੂਗਾ, ਉੱਪਰ ਬਲੂ ਕਲਰ ਨਾਲ ਸਾਰੀ ਡਿਜ਼ਾਈਨਿੰਗ ਹੋਈ ਹੋਈ ਆ। ਉਹਦਾ ਬਲੈਕ ਬੇਸ ਰਹੂਗਾ, ਉੱਪਰ ਵਾਈਟ ਕਲਰ ਦੀ ਡਾਟਸ ਬਣੀਆਂ ਹੋਈਆਂ ਨੇ। ਆਲ ਓਵਰ ਪੰਜ ਮੀਟਰ ਦੇ ਸੂਟ ਨੇ ਤੇ ਨਾਲ ਸੇਮ ਇਹਦੇ ਵੀ ਡਿਜੀਟਲ ਦੁਪੱਟਾ ਲੱਗਿਆ ਹੋਇਆ ਸਾਰਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਛੋਟੀ ਜਿਹੀ ਵੀਡੀਓ ਲੈ ਕੇ ਆਈ ਹਾਂ ਤੇ ਕੈਮਰਿਕ ਦੇ ਸੂਟ ਨੇ ਬਹੁਤ ਸੋਹਣੇ ਤੇ ਪਿਓਰ ਦੇ ਦੁਪੱਟਿਆਂ ਨਾਲ ਨੇ। ਜਿਹੜੀਆਂ ਭੈਣਾਂ ਪਿਓਰ ਦਾ ਦੁਪੱਟਾ ਕਾਫੀ ਜ਼ਿਆਦਾ ਰਿਕੁਆਇਰ ਰਹਿੰਦੀ ਆ ਪਿਓਰ ਦੇ ਦੁਪੱਟੇ ਦੀ, ਤੇ ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆਇਆ ਹੋਵੇ ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜ਼ਰੂਰ ਕਰ ਲਓ। ਇਹ ਤੇ ਤੁਹਾਨੂੰ ਨਵੀਆਂ-ਨਵੀਆਂ ਰੋਜ਼ ਵੀਡੀਓ ਆਪਣੀ ਅਪਲੋਡ ਹੁੰਦੀ ਹੈ ਸ਼ਾਮ ਨੂੰ ਛੇ ਵਜੇ, ਜਿਹੜੀ ਕਿ ਤੁਹਾਨੂੰ ਦੇਖਣ ਨੂੰ ਮਿਲੂਗੀ। ਰੋਜ਼ ਨਵੀਂ ਕਲੈਕਸ਼ਨ ਦੇ ਨਾਲ ਆਪਾਂ ਆਉਂਦੇ ਆ ਜੀ। ਤੇ ਜਾਣ ਤੋਂ ਪਹਿਲਾਂ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਆ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਬਹੁਤ ਸੋਹਣੇ ਪ੍ਰਿੰਟ ਆ ਚੁੱਕੇ ਨੇ ਜਿਹੜੇ ਤੁਹਾਨੂੰ ਹੈਂਗਰਾਂ ਤੇ ਲੱਗੇ ਦਿਖ ਰਹੇ ਨੇ। ਇਹ ਕੱਲ ਨੂੰ ਵੀਡੀਓ ਆ ਰਹੀ ਹੈ ਸ਼ਾਮ ਨੂੰ ਛੇ ਵਜੇ, ਸਾਰੇ ਪ੍ਰਿੰਟ ਆਪਾਂ ਉਹ 'ਚ ਸ਼ੋਅ ਕਰਾਂਗੇ। ਬਹੁਤ ਸੁਪਰ ਹਿੱਟ ਵੀਡੀਓ ਜਾਂਦੀ ਹੈ ਸੈਟਰਡੇ ਦੀ। ਪੰਜ ਸੌ ਰੇਂਜ ਦੀ ਆਉਂਦੀ ਆ, ਬਟ ਇਸ ਵਾਰ ਪੰਜ ਸੌ ਰੇਂਜ ਨਹੀਂ, ਥੋੜੀ ਜਿਹੀ ਪਲੱਸ ਜਾਊਗੀ, ਬਟ ਫੈਬਰਿਕ ਤੇ ਡਿਜ਼ਾਈਨ ਤੇ ਪ੍ਰਿੰਟਿੰਗ ਬਹੁਤ ਸੁਪਰ ਹਿੱਟ ਆਈ ਆ ਤੇ ਜਿਹੜੀ ਕਿ ਕੱਲ੍ਹ ਨੂੰ ਆ ਰਹੀ ਆ। ਇਸ ਲਈ ਚੈਨਲ ਦੇ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਦਾ ਆਈਕਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।